ਸਤਿ ਸ਼੍ਰੀ ਅਕਾਲ ਦੋਸਤੋ, ਅਮਰ ਸਿੰਘ ਚਮਕੀਲਾ ਪੰਜਾਬ ਦਾ ਮਹਾਨ ਕਲਾਕਾਰ, ਜਿਹਨੂੰ ਕਿ ਰਿਕਾਰਡ ਰਣਜੀਤ ਆਹੂਜਾ, ਪੰਜਾਬ ਦੇ ਸੰਗੀਤ ਸਮਰਾਟ, ਜਿਨ੍ਹਾਂ ਨੇ ਬਹੁਤ ਹੀ ਗੀਤਾਂ ਦੇ ਵਿੱਚ ਆਪਣਾ ਮਿਊਜ਼ਿਕ ਸੰਗੀਤ ਦਿੱਤਾ ਸੀ, ਜਿਹੜੇ ਕਿ ਅਮਰ ਸਿੰਘ ਚਮਕੀਲਾ ਨੂੰ ਰਿਕਾਰਡ ਕਰਦੇ ਰਹੇ ਆ। ਕਾਫੀ ਦੇਰ ਬਾਅਦ, ਕਾਫੀ ਵਰਿਆਂ ਬਾਅਦ ਉਹਨਾਂ ਨੇ ਕਿਹਾ ਪਈ ਅਮਰ ਸਿੰਘ ਚਮਕੀਲੇ ਵਰਗਾ ਵੱਡਾ ਕਲਾਕਾਰ ਹੋਰ ਕੋਈ ਨਹੀਂ ਹੈਗਾ। ਜਦੋਂ ਪੱਤਰਕਾਰ ਨੇ ਪੁੱਛਿਆ ਵੀ ਤੁਸੀਂ ਦੱਸੋ ਵੀ ਕਿਸ ਕਲਾਕਾਰ ਨੂੰ ਵੱਡਾ ਮੰਨਦੇ ਹੋ, ਤਾਂ ਉਹਨਾਂ ਨੇ ਕਿਹਾ ਅਮਰ ਸਿੰਘ ਚਮਕੀਲਾ। ਇਹ ਗੱਲ ਜਦੋਂ ਚਮਕੀਲਾ ਸਾਹਿਬ ਦੀ ਬਰਸੀ ਸੀ, ਉੱਥੇ ਵੀ ਪੱਤਰਕਾਰਾਂ ਨੇ ਪੁੱਛਣੀ ਚਾਹੀ ਸੀ, ਤਾਂ ਉਦੋਂ ਚੁੱਪ ਰਹੇ ਸੀਗੇ ਚਰਨਜੀਤ ਆਹੂਜਾ ਸਾਹਿਬ। ਤੇ ਫਿਰ ਸਰਦੂਲ ਸਾਹਿਬ ਦੀ ਜਦੋਂ ਮੌਤ ਹੋਈ, ਉੱਥੇ ਗਏ ਉਹ ਸੀ ਤੇ ਉੱਥੇ ਪੁੱਛਣੀ ਚਾਹੀ ਸੀ, ਤਾਂ ਵੀ ਕਹਿੰਦੇ ਸੀ ਨਹੀਂ, ਇੱਥੇ ਸਰਦੂਲ ਦੀ ਗੱਲ ਹੋਊਗੀ। ਪਰ ਹੁਣ ਉਹਨਾਂ ਨੇ ਜਦੋਂ ਉਹਨਾਂ ਦੇ ਆਫਿਸ 'ਚ ਇੱਕ ਮੀਡੀਆ ਵਾਲਾ ਗਿਆ ਸੀਗਾ ਤੇ ਉਹਨੇ ਜਦੋਂ ਪੁੱਛਿਆ ਤੁਸੀਂ ਕਿਸ ਕਲਾਕਾਰ ਨੂੰ ਵੱਡਾ ਮੰਨਦੇ ਹੋ, ਤਾਂ ਉਹਨਾਂ ਨੇ ਕਿਹਾ ਵੀ ਅਮਰ ਸਿੰਘ ਚਮਕੀਲੇ ਤੋਂ ਵੱਡਾ ਕਲਾਕਾਰ ਮੇਰੀ ਨਜ਼ਰ ਦੇ ਵਿੱਚ ਹਾਲੇ ਤੱਕ ਕੋਈ ਨਹੀਂ ਹੈਗਾ, ਦੂਜਾ ਸਤਵਿੰਦਰ ਬੁੱਗਾ। ਪਰ ਜੇ ਗੱਲ ਕਰੀਏ ਚਮਕੀਲੇ ਦੀ ਤੇ ਬੀਬਾ ਅਮਰਜੋਤ ਕੌਰ ਦੀ, ਇਹਦਾ ਦਾ ਤਾਂ ਕੋਈ ਨਾ ਤੋੜ ਹੈਗਾ ਆ ਤੇ ਨਾ ਹੀ ਇਹਨਾਂ ਤੋਂ ਬਸ ਇਹ ਜਿੰਨਾ ਵੱਧ ਤੋਂ ਵੱਧ ਚਰਨਜੀਤ ਆਹੂਜਾ ਸਾਹਿਬ ਕਹਿੰਦੇ ਅਸੀਂ ਕਹਿ ਲਈਏ ਨਾ, ਬਸ ਉਨਾ ਹੀ ਆ। ਚਲੋ ਸ਼ੁਕਰ ਵਾ ਕਿ ਅ, ਚਰਨਜੀਤ ਆਹੂਜਾ ਸਾਹਿਬ ਨੇ ਅਮਰ ਸਿੰਘ ਚਮਕੀਲਾ ਸਾਹਿਬ ਬਾਰੇ ਇੰਨੇ ਚਿਰਾਂ ਬਾਅਦ ਕੋਈ ਸ਼ਬਦ ਬੋਲੇ। ਧੰਨਵਾਦ।